Hey guys, good morning, Sat Sri Akal, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਆ ਗਿਆ ਹਰਮਨ ਨੂੰ ਸਕੂਲ ਛੱਡਣ। ਅੱਜ ਨਵਦੀਪ ਨੇ ਛੁੱਟੀ ਕਰ ਲਈ, ਕਹਿੰਦੀ ਪੜ੍ਹਾਈ ਨਹੀਂ ਹੋਣੀ, ਜਾਂਦੀ ਨਹੀਂ ਨਵਦੀਪ। ਅੱਜ ਪੜ੍ਹਾਈ ਨਹੀਂ ਕੀਤੀ, ਕੀ ਗੱਲ ਹੋ ਗਈ ਹੈ? ਅੱਜ ਨਹੀਂ ਹੋਣੀ ਸੀ, ਪਤਾ ਨਹੀਂ ਕਿਵੇਂ ਕਰਕੇ। ਚਲੋ ਤੂੰ ਤਾਂ ਚੱਲ ਪੁੱਤੀ, ਠੀਕ ਹੈ। ਦੀ ਵੈਨ ਆ ਗਈ, ਹਰਮਨ ਚੱਲਿਆ ਸਕੂਲ। ਆਪਾਂ ਚੱਲਦੇ ਜੀ ਆਪਣਾ ਸਮਾਨ ਲੈਣ ਹੁਣ ਜੀ। ਆ ਗਈ ਸਮਾਨ ਲੈਣ, ਪਹੁੰਚ ਚੁੱਕਿਆ ਬਾਈਆਂ ਕੋਲੋਂ। ਮੈਂ ਤਿੰਨ ਦਿਨਾਂ ਬਾਅਦ ਆਇਆ, ਬਾਈ ਵੀ ਫੋਨ ਕਰਦੇ ਰਹੇ ਵੀ ਆ ਭਾਈ ਸਾਹਿਬ ਕੀ ਹੋ ਗਿਆ, ਕਿਉਂ ਨਹੀਂ ਆਉਂਦਾ। ਚਲੋ ਆਪਾਂ ਲੈ ਕੇ ਸਮਾਨ ਫਿਰ ਚੱਲਦੇ ਹਾਂ ਹੁਣ ਘਰੇ ਜੀ। ਮੈਂ ਜਾਣਾ ਹੈ ਦਵਾਈ ਲੈਣ ਹੁਣ, ਸਮਾਨ ਲੈ ਕੇ ਮੈਂ ਘਰੇ ਆ ਗਿਆ ਸੀ, ਹੁਣ ਮੈਂ ਦਵਾਈ ਲੈ ਕੇ ਆਵਾਂਗਾ ਤੇ ਮੇਰੇ ਵਾਸਤੇ ਰੋਟੀ ਬਣ ਰਹੀ ਹੈ। ਕਿੰਨੀ ਵਾਰੀ ਕਹਿਣਾ ਵੀ ਤਵੇ ਦੇ ਉੱਤੇ ਲਾ ਦਿਆ ਕਰ ਕਿ ਉਹ ਕੱਚਾ ਨਾ ਲਾਇਆ ਕਰ, ਥੱਲੇ ਨਾ ਲਾਇਆ, ਪਰ ਤੂੰ ਮੇਰੀ ਗੱਲ ਮੰਨ।
ਹੁਣ ਕਦੋਂ ਲਾਇਆ? ਹੁਣ ਉੱਤੇ ਹੀ ਲੱਗਦਾ ਪਿਆ, ਵਿਖਦਾ ਕੋਈ ਪਿਆ।
ਕਿੱਥੇ ਉਹ ਸੁੱਕੀ ਪਈ ਹੈ? ਮੈਂ ਇੱਕ ਮਿੰਟ ਖੜ, ਇੱਕ ਮਿੰਟ, ਇੱਕ ਮਿੰਟ, ਕਿੱਥੇ ਵਿਖਦਾ ਪਿਆ?
ਆ ਲੈ।
ਕਿੱਥੇ? ਅੱਛਾ, ਨਾ ਮਾਤਰ, ਵੈਰੀ ਗੁੱਡ।
ਨਾ ਮਾਤਰ ਕੀਤਾ ਹੈ, ਹੋਰ ਕੀ ਇਹਦੇ ਵਿੱਚ ਤੋੜ ਦੇਵਾਂ?
ਨਹੀਂ, ਸਹੀ ਗੱਲ ਹੈ, ਸਹੀ ਹੈ, ਸਹੀ ਹੈ, ਸਹੀ ਗੱਲ ਹੈ।
ਕਮਾਲ ਹੀ ਹੋਈ ਖੜੀ ਹੈ ਹੁਣ।
ਕਮਾਲਾਂ ਵਰਗੀ ਕਮਾਲ, ਬੜੀ ਵੱਡੀ ਕਮਾਲ ਹੋਈ ਵੀ ਹੈ ਕਿ। ਚੱਲ ਖਾ ਕੇ ਦੋ ਰੋਟੀਆਂ ਤੇ ਫਿਰ ਦਵਾਈ ਲੈ ਕੇ ਆਣੇ ਜਾ ਕੇ। ਥੱਲੇ ਕੱਚਾ ਜਿਹਾ ਲੱਗਿਆ ਹੁੰਦਾ ਨਾ, ਫਿਰ ਉਹ ਕਰਦਾ ਘਬਰਾਹਟ ਜੀ ਕਰਦਾ। ਅੱਜ ਜਾਂ ਤਾਂ ਲਾਈ ਨਾ ਕਰ,
ਲਾਇਆ ਤਾਂ ਹੈਗਾ ਹੈ, ਹੋਰ ਕੀ ਕਰਾਂ ਹੁਣ ਮੈਂ?
ਤੂੰ ਇਹ ਕਰ, ਨੱਚ ਲੈ ਦੋ ਮਿੰਟ, ਟਿੰਜਕ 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 ਟਿੰਜਕ।
ਲੈਣਾ।
ਹੋਰ ਕੀ ਹੈ?
ਇੰਨਾ ਸ਼ੁਕਰ ਹੈ ਇੰਨੀ ਖੜੀ ਹੋ ਗਈ ਆਂ ਕਿ ਪਤਾ ਨੀ ਕੀ ਬਣਨਾ ਸੀ ਅਜੇ।
ਹੂੰ, ਕੱਲ ਸਾਰਾ ਦਿਨ ਲੇਟੇ ਦੀ ਮਰੀ ਕੁੱਤੀ ਵਾਂਗੂ ਜਿਵੇਂ ਪਈ ਹੁੰਦੀ ਨਾ ਕਰਕੇ।
ਇਹ ਕਰਦੇ ਨੇ ਮੇਰੀ ਹਾਲਾਤ ਬੁਰੀ, ਠੀਕ ਹੈ ਨਾ? ਤੇ ਫਿਰ ਸਾ- ਹਾਂ, ਇਹ ਕਰਦੇ ਨੇ ਸਾਰੇ ਕੋਈ।
ਕਿਉਂ ਬੁਰੇ ਹਾਲਾਤ ਕਰਨ ਮੈਂ ਤੇਰੇ ਹੀ ਕਰਦਾ, ਕੀ ਕਰਨਾ ਤੈਨੂੰ ਮੈਂ? ਕੀ ਕਿਹਾ ਕੀ ਹੈ ਤੈਨੂੰ ਮੈਂ, ਮੈਨੂੰ ਹੀ ਦੱਸ ਪਹਿਲਾਂ
ਫਿਰ ਮੈਨੂੰ ਕਹਿੰਦੇ ਨੇ ਗੋਲੀਆਂ ਖਾਂਦੀ, ਗੋਲੀਆਂ ਨਾ ਖਾਵਾਂ ਤਾਂ ਹੋਰ ਕੀ ਕਰਾਂ? ਨਾਲੇ ਲਿਆ ਕੇ ਵੀ ਇਹੀਓ ਦਿੰਦੇ ਨੇ।
ਕਿਹਾ ਕੀ ਹੈ? ਤੇਰੇ ਕੋਲ ਜਵਾਬ ਹੈ ਕੋਈ? ਮੈਂ ਤੈਨੂੰ ਕਿਹਾ ਕੀ ਹੈ, ਮੈਨੂੰ ਹੀ ਦੱਸ। ਮੈਨੂੰ ਇੱਕ ਜਣਾ ਇੱਕ ਤਰ੍ਹਾਂ ਕਹਿ ਦੇ ਗੱਲ ਵੀ ਹਾਂ ਵੀ ਆਹ ਤੂੰ ਕੰਮ ਗਲਤ ਕਰਿਆ, ਆਹ ਤੂੰ ਮੈਨੂੰ ਐਂ ਗਲਤ ਕਿਹਾ, ਕੀ ਕਿਹਾ ਮੈਂ? ਨਾਲੇ ਤੇਰੇ ਕੋਲ ਜਵਾਬ ਕੋਈ ਨਹੀਂ, ਨਾਲੇ ਬੁਰੀ ਹਾਲਤ ਮੈਂ ਕਰਨਾ।
ਰੋਟੀ ਖਾ ਲਓ ਹੁਣ ਚੁੱਪ ਕਰਕੇ ਇੱਕ ਵਾਰੀ, ਠੀਕ ਹੈ ਨਾ? ਫਿਰ ਬਾਅਦ ਚ ਗੱਲਾਂ ਕਰਾਂਗੇ।
ਮੈਨੂੰ ਇੰਨੀ ਇੱਜ਼ਤ ਜੀ ਨਾ ਦੇ, ਮੈਂ ਇਕੱਲੇ ਨੇ ਖਾਣੀ ਹੈ, ਖਾ ਲੋ ਨਹੀਂ।
ਖਾ ਲਓ, ਮੈਂ ਆਖਿਆ ਹੀ ਨਹੀਂ ਖਾ ਲੈ।
ਹਾਂ ਕਿਆ ਹੈ? ਆਹੋ, ਮੈਨੂੰ ਅਟੈਕ ਦੇਂਗੀ ਇੰਨੀ ਇੱਜ਼ਤ ਕਰ ਕਰਕੇ, ਠੀਕ ਹੈ ਨਾ? ਇੰਨਾ ਨਾ ਕਰਿਆ ਕਰ। ਤੇ ਕਿਹਦੇ ਨਾਲ ਹੈ? ਹੂੰ, ਧਰੀ ਗਈ ਚਾਹ ਤੇ ਤੂੰ ਬਾਹਰ ਜਾ। ਨਵਦੀਪ ਵੇਖ ਕੀ ਕਰੀ ਜਾਂਦੀ, ਕੋਲ ਦੀ ਆਵਾਜ਼ਾਂ ਮਰੀ ਜਾਂਦੀ ਹੈ, ਦੇਖਿਆ ਕੀ ਹੋਇਆ?
ਮੈਂ ਚਾਹ ਬਣਾਈ ਜਾਂਦੀ ਆ ਜੀ।
ਉਹ ਤਾਂ ਮੈਂ ਕਹਿ ਤਾ ਤੂੰ ਚਾਹ ਬਣਾਈ ਜਾਂਦੀ, ਹੁਣ ਮੈਂ ਥੋੜਾ ਬਣਾਉਣਾ।
ਪਾਣੀ ਪਾਤਾ ਹੈ, ਚੀਨੀ ਪੱਤੀ ਪਾਉਣ ਵਾਲੀ ਬਾਕੀ ਹੈਗੀ ਹੈ।
ਬਾਕੀ ਨਹੀਂ ਮਤਲਬ ਬਣਾ ਹੀ ਬਣ ਜਾਣੀ ਹੈ।
ਤੁਸੀਂ ਬਣਾ ਲਓ।
ਆ ਮੈਂ ਨਹੀਂ ਬਣਾ ਲੂੰਗਾ, ਮੈਂ ਰੋਟੀ ਖਾਊਂਗਾ ਨਾ ਪੀਣਾ ਨਾ ਬਣਾਉਣਾ।
ਨਵਦੀਪ, ਕੱਲ ਮੈਂ ਵੀ ਸਾਰਾ ਦਿਨ ਉੱਠੀ ਨਹੀਂ ਸੀ ਤੇ ਸਾਰੇ ਸੁੱਕੇ ਪਏ ਸੀ ਪੌਦੇ ਵਿਚਾਰੇ।
ਪਾਣੀ ਨਹੀਂ ਪਾਇਆ ਮੰਮੀ ਨੇ। ਤੇਰੇ ਕਹਿ ਕਹਿ ਕੇ ਥੱਕ ਗਏ, ਪਾਣੀ ਪਾ ਦੋ ਸਾਨੂੰ, ਪਾਣੀ ਪਾ ਦੋ ਸਾਨੂੰ।
ਪਾਣੀ ਪਾਤਾ ਨਵਦੀਪ ਨੇ ਕੱਲ।
ਇੱਧਰ ਆ ਮੰਮੀ, ਆ ਦੇਖੋ।
ਗੁਲਾਬ ਦੇ ਪੌਦੇ ਪਿੰਕ ਪਿੰਕ ਹੋ ਗਏ, ਪਰ ਇਹ 'ਚ ਗੁਲਾਬ ਹੀ ਨਹੀਂ ਆਏ।
ਆ ਜਾਣਗੇ, ਗੁਲਾਬ ਵੀ ਆ ਜਾਣਗੇ, ਸਾਰਾ ਕੁਝ ਸਹੀ ਹੋ ਜਾਊਗਾ।
ਅੱਛਾ,
ਉਧਰ ਪਾਤਾ ਪਾਣੀ?
ਹਾਂ, ਉਹ ਸਾਈਡ ਪਾਤਾ।
ਨਵਦੀਪ ਨੇ ਇੱਧਰ ਵੀ ਝਾੜੂ ਵੀ ਲਾਤੀ।
ਬਸ ਉਹਨਾਂ ਨੂੰ
ਕੱਲ ਵੀ ਜਵਾਕਾਂ ਨੇ ਆ ਕੇ ਸਾਰਾ ਕੀਤਾ ਸੀ, ਸਾਰਾ ਕੰਮ ਕੀਤਾ ਸੀ।
ਬਿਮਾਰ ਸੀ ਆਪਾਂ, ਸਾਨੂੰ ਹੀ ਕਰਨਾ, ਹੁਣ ਹੋਰ ਕਿਸੇ ਨੇ ਕਰਨਾ ਫਿਰ।
ਨਹੀਂ, ਆਹ ਹੁਣ ਮੈਂ ਅਚਾਰ ਲੈ ਕੇ ਆਇਆ, ਠੀਕ ਹੈ, ਇਹਦੇ ਨੱਕ ਤੇ ਨਹੀਂ ਵਹਿੰਦਾ ਪਿਆ।
ਅੱਛਾ, ਮੈਨੂੰ ਮੈਨੂੰ ਤਾਂ ਪਸੰਦ ਨਹੀਂ ਆਇਆ।
ਆਹੋ, ਤੈਨੂੰ ਪਸੰਦ ਨਹੀਂ ਹੈ।
ਇਹਦੇ ਚ ਅਚਾਰ ਨਿਕਲਿਆ ਨਹੀਂ, ਸਿਰਫ ਖਾਲੀ ਮਸਾਲਾ ਮਸਾਲਾ ਹੈ।
ਆਹੋ, ਮਸਾਲਾ ਨਾ ਕਿਤੇ, ਇਹਦੇ ਸਾਰੀ ਤਰ੍ਹਾਂ ਦਾ ਅਚਾਰ ਹੈ, ਸਾਰੇ ਤਰ੍ਹਾਂ ਦਾ ਬਿਲਕੁਲ
ਨਹੀਂ, ਨਹੀਂ, ਇੰਜ
ਨਾ, ਸਹੀ ਨਹੀਂ ਹੈਗਾ।
ਇੰਨਾ ਵਧੀਆ ਹੈ।
ਨਹੀਂ ਡੈਡੀ, ਇੰਜ ਇੰਜ ਮੇਰਾ
ਤੁਸੀਂ ਦੱਸ ਨਵਦੀਪ, ਸੱਚੀ ਦੱਸੀ ਕਿੰਨਾ ਹੈ?
ਕਿਸੇ ਕਿਸੇ ਚੀਜ਼ ਨਾਲ ਐਡਜਸਟਮੈਂਟ ਕਰਨੀ ਪੈਂਦੀ ਹੈ।
ਕੀ ਕਰਨੀ ਪੈਂਦੀ ਹੈ?
ਮੈਨੂੰ ਪੰਦਰਾਂ ਸਾਲ ਹੋ ਗਏ ਪਹਿਲੇ ਨਾਲ ਦੇ ਨਾਲ,
ਮੈਂ ਮੁੱਕਾ ਮਾਰ ਲਈ।
ਹਾਂ,
ਫਿਰ ਸਾਰੀ ਚੀਜ਼ ਨੂੰ ਐ ਨਹੀਂ ਦਿੰਦੀ ਹੁੰਦਾ ਯਾਰ। ਜੀ ਮੈਂ ਅੱਜ ਫੇਰ ਦਿੱਕਤ ਜ਼ਿਆਦਾ ਹੋਰ ਵੱਧ ਗਈ, ਦਰਦ ਨਹੀਂ ਹਟਿਆ, ਪਾਸੇ ਤੇ ਬੈਠਿਆ ਨਹੀਂ ਜਾਂਦਾ, ਮੁਸ਼ਕਿਲ ਹੋ ਰਹੀ ਹੈ। ਹੁਣੀ ਉੱਠ ਕੇ ਬੈਠਿਆ। ਸਵੇਰੇ ਮੈਂ ਆਲੂ ਵੀ ਲਿਆਇਆ, ਸਮਾਨ ਵੀ ਲਿਆਇਆ ਤੇ ਕੰਮ ਅੱਜ ਫੇਰ ਨਹੀਂ ਲੱਗਿਆ। ਪਤਾ ਨਹੀਂ ਮੇਰੀ ਕਿਸਮਤ ਕੀ ਕਹਿੰਦੀ ਹੈ। ਚਲੋ ਵਾਹਿਗੁਰੂ ਪ੍ਰੀਖਿਆ ਲੈ ਰਿਹਾ ਹੋਣਾ, ਸਬਰ ਦਾ ਫਲ ਮਿੱਠਾ ਹੁੰਦਾ, ਸਬਰ ਹੈਗਾ।
ਹੁਣ ਦੋ ਟੀਕੇ ਲਗਾਤਾ ਹੈ, ਕੋਈ ਇਸ ਤਰ੍ਹਾਂ ਮਾਰੇ।
ਦੋ ਟੀਕੇ ਹੋਣ ਲੱਗ ਗਏ, ਗੋਲੀਆਂ ਦੇਤੀਆਂ।
ਡੈਡੀ ਮਿੱਠਾ ਨਹੀਂ, ਸਬਰ ਦਾ ਫਲ ਮਿੱਠਾ ਨਹੀਂ ਹੁੰਦਾ।
ਨਾ ਮੈਂ ਕੁਛ ਵੀ ਨਹੀਂ ਖਾਂਦਾ।
ਮਿੱਠਾ ਮਿੱਠਾ ਹੁੰਦਾ, ਮਿੱਠਾ ਖਾ ਸਕਦੇ ਹੋ?
ਸਬਰ ਸਬਰ ਦਾ ਫਲ ਮਿੱਠਾ ਹੀ ਹੁੰਦਾ ਹੈ। ਹੈਂ, ਨਹੀਂ ਖਾ ਤਾਂ ਨਹੀਂ ਸਕਦੇ, ਸਬਰ ਤਾਂ ਕਰ ਹੀ ਸਕਦਾ ਬੰਦਾ। ਹੈਂ, ਚਲੋ ਵਾਹਿਗੁਰੂ ਨੇ ਜਿਹੜਾ ਕਰਮਾਂ 'ਚ ਲਿਖਿਆ।
ਹਾਂ, ਰੋਟੀ
ਵੇਖ ਲੈ ਕਿੰਨੀ ਮਸਤ ਹੋਈ ਪਈ ਹੈ ਰੋਟੀ ਖਾਣ 'ਚ ਬਿਲਕੁਲ।
ਮੈਂ ਤਾਂ ਕੁਛ ਨਹੀਂ ਖਾਦਾ ਮੰਮੀ ਨੇ,
ਤੇ ਖਾਣ ਨੂੰ ਪਹਿਲਾਂ ਕੀ ਖਾਂਦੀ ਹੈ? ਇਸ ਟਾਈਮ ਹੀ ਰੋਟੀ ਖਾਂਦੀ ਹੁੰਦੀ ਹੈ।
ਸਾਨੂੰ ਨਹੀਂ ਪਤਾ। ਬਾਹਰ ਆ ਗਿਆ ਹੁਣ ਮੀਂਹ, ਵੈਸੇ ਅੰਦਰ ਬਾਹਰ ਹੀ ਹੁੰਦਾ, ਅੰਦਰ ਤਾਂ ਕਦੇ ਆਉਂਦਾ ਹੀ ਨਹੀਂ। ਹੁਣ ਹਲਕਾ ਹੋ ਗਿਆ, ਪਹਿਲੇ ਬਹੁਤ ਤੇਜ਼ ਆਉਂਦਾ ਪਿਆ ਸੀਗਾ, ਇੱਕੋ ਦਮ ਹਲਕਾ ਹੋ ਗਿਆ ਹੁਣ। ਮੰਮੀ ਸਾਨੂੰ ਡਾਂਟਦੇ ਪਏ ਸੀਗੇ, ਜਦੋਂ ਕੋਈ ਵਧੀਆ ਚੀਜ਼ ਆਉਂਦੀ ਉਹ ਤੁਸੀਂ ਤਾਂ ਬਣਾਉਂਦੇ ਨਹੀਂਗੇ। ਪਰ ਰਾਤ ਨੂੰ ਬੋਲਦੇ ਆ ਬਸ। ਅੱਜ ਸਾਡੇ ਕੋਲ ਜ਼ਿਆਦਾ ਵਲੋਗ ਨਹੀਂ ਬਣਿਆ, ਇੰਨਾ ਕੀ ਬਣਿਆ ਹੈ। ਮੰਮੀ ਆਹੀ ਗੱਲ ਹੈ ਨਾ, ਆਹੀ ਗੱਲ ਹੈ ਨਾ, ਬਸ ਸਾਡੇ ਕੋਲ ਵਲੋਗ ਨਹੀਂ ਬਣਿਆ।
ਹੂੰ, ਕੀ ਤੁਹਾਡੇ ਕੋਲ ਬਣਦਾ ਕੀ ਹੈ? ਕੁਛ ਨਹੀਂ ਹੋ ਸਕਦਾ।
ਕੀ ਹੈਂ? ਤੁਸੀਂ ਗੈਸ ਕਰੋ ਕੀ ਆ ਰਿਹਾ ਹੈ, ਬਹੁਤ ਸਪੈਸ਼ਲ ਚੀਜ਼। ਵੈਸੇ ਤੁਹਾਨੂੰ ਤਾਂ ਮੈਨੂੰ ਕੀ ਪਤਾ ਹੋਣਾ, ਸਟਾਰਟ ਹੀ ਫੈਬਰਰੀ ਨੂੰ ਕੀਤਾ ਸੀ, ਉਨੱਤੀ ਫੈਬਰਰੀ ਨੂੰ ਇਸੇ ਸਾਲ ਜਾਂ ਫਿਰ ਪਿਛਲੇ ਸਾਲ ਦੀ ਨਾ, ਮੈਨੂੰ ਵੀ ਨਹੀਂ ਪਤਾ। ਹਾਂ, ਇਸੇ ਸਾਲ 'ਚ ਕੀਤਾ ਸੀ, ਪਰ ਇਸ ਮਹੀਨੇ ਦੀ ਅਠਾਰਾਂ ਤਰੀਕ ਨੂੰ ਕੁਛ ਹੈਗਾ। ਤੁਸੀਂ ਗੈਸ ਕਰੋ, ਕਮੈਂਟ 'ਚ ਦੱਸਿਓ।
ਹਾਂਜੀ, ਮੈਂ ਆ ਗਈ ਛੱਤ ਤੇ, ਤੇ ਬਾਰਿਸ਼ ਪਈ ਜਾਂਦੀ ਹੈਗੀ ਹੈ, ਜ਼ਿਆਦਾ ਤੇਜ਼ ਵੀ ਨਹੀਂ ਹੈਗੀ ਹੈ, ਤੇ ਸੂਰਜ ਵੀ ਨਿਕੜਾ ਖੜਾ ਹੈਗਾ, ਧੁੱਪ ਵਿੱਚ ਬਾਰਿਸ਼।
ਨਵਦੀਪ ਨੂੰ ਮੈਂ ਕਿਹਾ ਸੀ, ਨਵਦੀਪ ਗੁੱਸੇ ਹੋ ਗਈ ਕਿ ਮੈਂ ਕਿਹਾ ਛੱਤ ਤੇ ਚਲੀਏ, ਉਹ ਅੰਦਰ ਹੀ ਚਲੀ ਗਈ। ਚਲੋ ਮੈਂ ਤਾਂ ਆਪ ਜਾਣੀ, ਵਾਹਵਾ ਬਾਰਿਸ਼ ਆਈ ਜਾਂਦੀ ਹੈਗੀ ਹੈ। ਚਲੋ ਠੀਕ ਹੈ ਜੀ। ਲਓ ਜੀ, ਮੈਂ ਆ ਗਈ ਥੱਲੇ ਤੇ ਆ ਬੈਠਾ ਹਰਮਨ। ਕਿੰਨਾ ਚਿਰ ਹੋ ਗਿਆ ਤੈਨੂੰ ਮੋਬਾਈਲ ਦੇਖਦੇ ਨੂੰ?
ਇਹਦੇ ਕੋਲ ਹੈ, ਉਹਦੇ ਦੇਖ ਲਓ ਕੋਣ ਨੇ।
ਟਾਈਮ ਦੇਖੋ ਤੁਸੀਂ ਵੀ।
ਕੀ ਹੋ ਗਿਆ?
ਤੇ ਇਹਨੂੰ ਭਾਈ ਸੌਰੀ,
ਯਾਰ
ਹੋਰ ਕੀ ਕੁਝ
ਇਹਦੇ ਤੇ ਵੀ ਦੇਖੋ।
ਕੀ ਇਹਨੂੰ ਮੈਂ ਕਿਹਾ ਉੱਤੇ ਆ ਜਾ ਛੱਤ ਤੇ, ਇਹ ਆਈ ਨਹੀਂ, ਵੇਖ ਲੈ।
ਡੈਡੀ ਵੀ ਸੁੱਤਾ ਪਿਆ। ਮੈਂ ਤਾਂ ਉੱਠੀ ਹੋਣੇ ਆ। ਕਿੰਨੇ ਵੱਜ ਗਏ ਮੰਮੀ? ਝੂਠ। ਮੰਮੀ, ਕਿੰਨੇ ਵੱਜ ਗਏ? ਨਹੀਂ ਆਉਂਦੀ ਨਹੀਂ।
ਬਾਰਿਸ਼ ਆਈ ਜਾਂਦੀ ਬਾਹਰ।
ਉਹ ਮੇਰੇ ਰਹਿਣ ਦੇ ਫਿਰ ਤੁਸੀਂ ਐ ਉਲਟਾ ਸਿੱਧਾ ਬੋਲਤੇ ਡੈਡੀ ਨੂੰ ਥੋੜਾ ਜਿਹਾ ਇਹਨੂੰ ਮਤਲਬ ਹੋਰ ਕੁਝ ਬੋਲ।
ਕੀ ਉਲਟਾ ਸਿੱਧਾ ਬੋਲ? ਚਲੋ ਇਹਨੂੰ ਉਠਾਣੇ ਆ। ਵੇਖਾ ਜੇ ਹੁਣ ਤੁਸੀਂ, ਇਹ ਮੈਂ ਉਠਾਵਾਂਗੀ, ਇਹ ਕੀ ਬੋਲਦਾ ਹੈਗਾ। ਵੇਖਾ ਜੀ ਹੁਣ ਤੁਸੀਂ। ਖੜਾ ਹੋ ਜਾ, ਖੜਾ ਹੋ ਜਾ। ਖੜਾ ਹੋਣਾ ਕਿ ਨਹੀਂ ਹੋਣਾ? ਟਾਈਮ ਵੇਖ ਕਿੰਨਾ ਹੋ ਰਿਹਾ ਹੈ।
ਹੁੰਦਾ ਯਾਰ। ਆ ਤਾਰਾ ਗੋਲੀਆਂ,
ਕਿੰਨੀ ਵਾਰ ਟਾਈਮ ਦਿਖਾਓਗੇ ਮੰਮੀ ਤੁਸੀਂ?
ਨਹੀਂ ਫਿਰ ਉੱਠਦੇ ਕਿਉਂ ਨਹੀਂ ਹੈਗੇ ਨੇ?
ਉਹ ਗੋਲੀਆਂ ਨੇ ਆ, ਸੁਸਤੀ ਚੜ੍ਹਦੀ ਉਹਨਾਂ ਨਾਲ ਯਾਰ, ਜਮਾਂ ਯਾਰ ਉਧਰ ਦਰਦ ਹੋਈ ਜਾਂਦਾ ਉਹਦੇ ਨਾਲੇ ਮੇਰਾ।
ਸੁਸਤੀ ਨਾ ਚੜ ਰਹੀ, ਖੜੇ ਹੋ ਜਾਓ।
ਮੈਨੂੰ ਵੀ ਮੰਮੀ ਮਾਰਦੇ ਨੇ, ਮੰਮੀ ਮੈਨੂੰ ਐਵੇਂ ਖੋਦੇ ਨੇ। ਇਸ ਸ਼ਰੀਫ ਸੇ ਚਿਹਰੇ ਕੋ ਦੇਖੋ ਆਪ, ਸਵੇਰ ਤੋਂ ਮੋਬਾਈਲ 'ਚ ਲੱਗੇ ਫਿਰਦੇ ਸੀ।
ਮੈਂ ਕੀ ਕੀਤਾ? ਮੈਂ ਕੋਈ ਹੋ ਮੈਂ ਮੋਬਾਈਲ ਤੋਂ ਲੱਗ ਰਹੀ ਸਵੇਰ ਤੋਂ
ਹਾਂ, ਇਸ ਸ਼ਰੀਫ ਸੇ ਚਿਹਰੇ ਕੋ ਦੇਖੋ।
ਨਾ। ਆ ਮੈਨੂੰ ਦੇ ਦੋ।
ਕੀ ਬੋਲੀ ਜਾਂਦੇ ਵੀਰੇ?
ਯਾ ਯਾ
ਵੀਰੇ, ਵੀਰੇ, ਇੱਕ ਰੋਟੀ ਦੀ ਚੂਰੀ ਕੌਣ ਬਣਾਉਂਦਾ ਹੈ?
ਮੈਂ
ਮੰਮੀ ਬੋਲਦੇ ਤੈਨੂੰ ਚੂਰਾ ਬਣਾ ਕੇ ਖਵਾਉਣੀ ਆ, ਮੈਂ ਵੀ ਚੂਰਾ ਖਾਵਾਂਗੀ, ਤੂੰ ਵੀ ਚੂਰਾ ਖਾਵੀਂ, ਠੀਕ ਹੈ?
ਯਾ
ਮੰਮੀ ਬੋਲਦੀ ਤੂੰ ਤੈਨੂੰ ਦੱਸਦੀ ਆ ਮੈਂ, ਤੂੰ ਚੂਰਾ ਬਣਾ ਕੇ ਖਵਾਉਣੀ ਆ, ਠੀਕ ਹੈ?
ਕਿਉਂ ਯਾ
ਮੰਮੀ, ਚੂਰਾ ਕੀ ਹੁੰਦਾ ਦੱਸ ਦੋ ਹੁਣ ਤਾਂ।
ਦੱਸਣੀ ਆ, ਰੁਕ ਜਾ।
ਪੱਕਾ ਦੱਸੋਗੇ ਨਾ?
ਬਿਲਕੁਲ।
ਤਾਂ ਦੇਖ, ਹੁਣ ਤਾਂ ਵੀਡੀਓ ਚ ਸੀ ਤਾਂ ਹੀ ਨਹੀਂ ਜੀ। ਮੰਮੀ ਇੱਥੇ ਬਣਾਉਂਦੇ ਪਏ ਰੋਟੀਆਂ। ਪਹਿਲੇ ਹੋ ਗਏ ਸੀ ਗਾਇਬ।
ਗਾਇਬ ਕਿਵੇਂ ਗਾਇਬ?
ਗਾਇਬ ਨਹੀਂ, ਕੱਪੜਾ ਲੈਣ ਗਏ ਸੀ, ਕੱਪੜਾ ਲੈਣ ਗਏ ਸੀ ਉਹ ਵਾਲਾ।
ਹੈਂ?
ਅੱਜ ਕਾਹਦੀ ਸਬਜ਼ੀ ਹੈ?
ਅੱਜ ਕਾਲੇ ਛੋਲੇ।
ਕਾਲੇ ਛੋਲੇ। ਹੂੰ ਜੋ ਨਹੀਂ ਪਸੰਦ। ਹੁਣ ਐ ਨਾ ਬੋਲੇ ਮੈਨੂੰ ਕੋਈ ਚੀਜ਼ ਪਸੰਦ ਵੀ ਹੁੰਦੀ ਹੈ।
ਤੈਨੂੰ ਕੀ ਪਸੰਦ ਹੈ? ਤੈਨੂੰ ਕੁਝ ਪਸੰਦ ਹੈ?
ਹੱਲ ਬੋਲੇ ਸੀ ਨਾ ਹੀ ਬੋਲਣਗੇ।
ਹਾਂ, ਇਹਨੂੰ ਕੁਝ ਨਹੀਂ ਪਸੰਦ ਹੈ।
ਓਕੇ ਬਾਏ, ਮੈਂ ਨਹੀਂ ਖਾ ਮੈਂ
ਇਹਨੂੰ ਇਹ ਸਿਰਫ ਇੱਕੋ ਮੈਗੀ ਖਾਣਾ ਪਸੰਦ ਹੈ ਤੇ ਮੈਗੀ ਜ਼ਿਆਦਾ ਨਹੀਂ ਖਾਣੀ ਚਾਹੀਦੀ।
ਮੈਂ ਤੇ ਇੰਨੀ ਖਾਧੀ ਹੈ।
ਨਾ, ਇਤਨੀ ਵੀ ਨਹੀਂ ਖਾਣੀ ਚਾਹੀਦੀ, ਤੇਰੇ ਤੇਰੇ ਵਾਸਤੇ ਖਰਾਬ ਹੈ ਮੈਗੀ।
ਕਿੰਨੀ ਖਾਧੀ ਹੈ? ਤੇ ਅੱਜ ਦਾ ਵਲੌਗ ਮੰਮੀ ਐਂਡ ਕਰਨਗੇ। ਅੱਜ ਨਾ ਡੈਡੀ ਕਰਨਗੇ ਨਾ ਮੈਂ ਕਰਾਂਗੀ। ਚਲੋ ਮੰਮੀ, ਹੋ ਜਾਓ ਸਟਾਰਟ।
ਕੀ?
ਵਲੌਗ ਨਹੀਂ ਐਂਡ ਕਰਨਾ?
ਕੀ ਬੋਲਾਂ ਮੈਂ?
ਹੁਣ ਆਪਣੇ ਸਟਾਈਲ ਨਾਲ ਕਰਨਾ।
ਹਾਂ, ਲਾਈਕ, ਕਮੈਂਟ, ਸਬਸਕ੍ਰਾਈਬ ਕਰੋ ਤੇ ਵਲੌਗ ਡੇਲੀ ਦੇਖਾ ਕਰੋ ਸਾਡਾ ਤੇ ਹੋਰ ਲਾਈਕ, ਠੀਕ ਹੈ?
ਹਾਂ, ਬੋਲੋ। ਵਾਓ। ਇੱਕ
ਹਾਂ, ਗੁੱਡ ਨਾਈਟ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂਜੀ, ਆਪਣਾ ਖਾਣਾ ਪੀਣਾ ਹੋ ਗਿਆ ਜੀ ਤੇ ਆਪਾਂ ਹੁਣ ਇਸ ਵਲੌਗ ਨੂੰ ਕਰਦੇ ਹਾਂ ਐਂਡ। ਜੇ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਜੀ। ਮਿਲਦੇ ਹਾਂ ਨੈਕਸਟ ਵਲੌਗ 'ਚ। ਬਾਏ।